ਇਹ ਅਸੀਂ ਨਹੀਂ ਹਰਾਇਆ, ਨਾ ਪ੍ਰਿਤਪਾਲ ਸਿੰਘ ਮੰਗਾ ਨੇ ਹਰਾਇਆ, ਨਾ ਮੈਂ ਹਰਾਇਆ, ਨਾ ਗੁਰਮੁਖ ਸਿੰਘ ਚਾਂਦਾ ਜੀ ਨੇ ਹਰਾਇਆ। ਇਹ ਗੁਰੂ ਸਾਹਿਬ ਨੇ ਉਹਨੂੰ ਆਪ ਹਰਾਇਆ। ਕਿਉਂ ਹਰਾਇਆ? ਕਿਉਂਕਿ ਉਹਨੇ ਕਮਿਟਮੈਂਟ ਕੀਤੀ ਸੀ ਗੁਰਦੁਆਰਾ ਸਾਹਿਬ ਬੈਠ ਕੇ ਕਿ ਮੈਂ ਅਗਲੀ ਆਉਣ ਵਾਲੀ ਇਲੈਕਸ਼ਨ ਨਹੀਂ ਲੜੂੰਗਾ।
ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਮੈਨੂੰ ਪਤਾ ਲੱਗਾ ਮੇਰੇ ਮੁਕਾਬਲੇ ਅਜੇ ਕਾਂਗਰਸ ਰੱਜੀ ਨਹੀਂ ਸੀ, ਮੇਰਾ ਵਾਰਡ ਤੋੜ ਮਰੋੜ ਕੇ ਤਾਂ ਮੇਰੇ ਮੂਹਰੇ ਐਡਾ ਵੱਡਾ ਪਹਾੜ ਲਿਆ ਕੇ ਖੜਾ ਕਰਤਾ।
ਵਾਰਡ ਨੰਬਰ ਚਾਲੀ ਤੋਂ ਨਵਨਿਯੁਕਤ ਐਮਸੀ ਪ੍ਰਿਤਪਾਲ ਸਿੰਘ ਮੰਗਾ ਵੱਲੋਂ ਆਪਣੇ ਜਿੱਤਣ ਦੀ ਖੁਸ਼ੀ ਵਿੱਚ ਗੁਰਦੁਆਰਾ ਸਰਬ ਸੰਗਤ ਵਿਖੇ ਸ਼ੁਕਰਾਨਾ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ ਸਮੇਤ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼ਾਮਲ ਹੋਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਕਾਂਗਰਸ ਪਾਰਟੀ ਵੱਲੋਂ ਜਾਰੀ ਕੀਤੀ ਗਈ ਵਾਰਡਬੰਦੀ ਨੂੰ ਸਿਰੇ ਤੋਂ ਨਕਾਰਿਆ ਅਤੇ ਬਿਲਕੁਲ ਨਿਕੰਮੀ ਦੱਸਿਆ। ਇਸੇ ਤਰ੍ਹਾਂ ਵਾਰਡ ਨੰਬਰ ਚਾਲੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਰੋਧੀ ਧਿਰ ਤੇ ਵੀ ਜੰਮ ਕੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਭੜਾਸ ਕੱਢੀ। ਦੇਖੋ ਕੀ ਕਿਹਾ। ਪੂਰੀ ਖਬਰ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਬਹੁਤ ਅੱਛੇ ਇਮਾਨਦਾਰ ਆਦਮੀ ਨੇ, ਅਸੀਂ ਵੀ ਉਹਨਾਂ ਦੀ ਤਾਰੀਫ ਕਰਦੇ ਹਾਂ। ਇੱਕ ਵਕਤ ਐਸਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਉਹਨਾਂ ਨੂੰ ਜਿਤਾਇਆ ਸੀ। ਅਸੀਂ ਉਹਨਾਂ ਦੇ ਮੁਕਾਬਲੇ ਤੇ ਕੋਈ ਆਦਮੀ ਨਹੀਂ ਸੀ ਖੜਾ ਕੀਤਾ, ਕੋਈ ਕੈਂਡੀਡੇਟ ਨਹੀਂ ਸੀ ਖੜਾ ਕੀਤਾ। ਸਾਡੇ ਮਨ ਦੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਸੀ, ਲੇਕਿਨ ਇਹਨਾਂ ਦੀ ਨੀਅਤ ਮਾੜੀ ਸੀ, ਇਹਨਾਂ ਦੀ ਨੀਤੀ ਮਾੜੀ ਸੀ। ਜਿਹੜੀ ਇਹਨਾਂ ਨੇ ਜੋ ਕੀਤੀ ਹੈ, ਉਸ ਦੀ ਸਜ਼ਾ ਉਸ ਸ਼ਖਸ ਨੂੰ ਮਿਲੀ ਹੈ ਜਿਹੜਾ ਕਿ ਬਹੁਤ ਅੱਛਾ ਇਨਸਾਨ ਸੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਇਸ ਖੁਸ਼ੀ ਦੇ ਪਲ ਨੂੰ ਸਾਂਝਿਆਂ ਕਰਦੇ ਹੋਏ ਸਮੁੱਚੀ ਸੰਗਤ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਹੈ ਕਿ ਜਿਨ੍ਹਾਂ
ਸਾਨੂੰ ਨਹੀਂ ਪਤਾ, ਇਹ ਤਾਂ ਸਰਕਾਰ ਨੂੰ ਪਤਾ। ਇੰਨੀ ਗੰਦੀ ਸਰਕਾਰ, ਵਾਰਡ ਸਾਡਾ ਖੇਰੂ ਖੇਰੂ ਕਰਤਾ। ਚਲੋ ਮੈਂ ਆਰਾਮ ਨਾਲ ਘਰ ਬੈਠਦਾ, ਮੈਂ ਕਿਹਾ ਇਹ ਕੰਮ ਬਹੁਤ ਔਖਾ। ਦੋ ਹਜ਼ਾਰ ਚੌਵੀ ਆ ਗਿਆ, ਵਾਰਡ ਇਲੈਕਸ਼ਨ ਅਨਾਉਂਸ ਹੋ ਗਈਆਂ। ਮੈਨੂੰ ਖੁਰਾਨਾ ਸਾਹਿਬ ਦਾ ਫੋਨ ਆਉਣਾ, ਇਲੈਕਸ਼ਨ ਲੜਨੀ। ਮੈਂ ਕਿਹਾ ਨਹੀਂ, ਮੇਰਾ ਮਨ ਭਰਿਆ, ਮੈਂ ਨਹੀਂ ਇਲੈਕਸ਼ਨ ਲੜਨੀ। ਰਣਜੀਤ ਸਿੰਘ ਖੁਰਾਨਾ ਯਾਰਾਂ ਦਾ ਯਾਰ, ਭਰਾਵਾਂ ਦਾ ਭਰਾ, ਇਹਦਾ ਮੈਂ ਦੇਣਾ ਨਹੀਂ ਦੇ ਸਕਦਾ। ਸੱਤ ਜਨਮ ਵੀ ਲੈ ਲਵਾਂ, ਮੈਂ ਇਹਦਾ ਦੇਣਾ ਨਹੀਂ ਦੇ ਸਕਦਾ। ਇਹਦਾ ਮੈਨੂੰ ਟੈਲੀਫੋਨ ਆਇਆ ਕਿ ਮੇਰੀ ਅੱਗੇ ਗੱਲ ਸੁਣ। ਮੈਂ ਕਿਹਾ ਮੈਂ ਭਾਜੀ ਇਲੈਕਸ਼ਨ ਨਹੀਂ ਲੜਨੀ। ਕਹਿੰਦੇ ਨਹੀਂ, ਤੂੰ ਮੇਰੇ ਕੋਲ ਆ ਕੇ ਮੇਰੀ ਗੱਲ ਸੁਣ। ਗਿਆ ਮੈਂ। ਕਹਿੰਦੇ ਤੂੰ ਇੱਕ ਵਾਰ ਸਿਰਫ ਨਹਿਰੂ ਘਰ ਨਜ਼ਰ ਆਉਣਾ, ਸਿਰਫ ਇੱਕ ਵਾਰ ਆਉਣਾ ਆ ਤੇ ਲੋਕਾਂ ਤੋਂ ਸ਼ਕਲ ਦਿਖਾ ਕੇ ਚੱਲ ਜਾਣਾ, ਬਾਕੀ ਮੇਰਾ ਕੰਮ ਆ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜਾ ਆ, ਇੱਕ ਵਾਰ ਮੈਂ ਗਿਆ। ਇਲੈਕਸ਼ਨ ਜਦੋਂ ਅਨਾਉਂਸ ਹੋਏ ਆ, ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਮੈਨੂੰ ਪਤਾ ਲੱਗਾ ਮੇਰੇ ਮੁਕਾਬਲੇ ਅਜੇ ਕਾਂਗਰਸ ਰੱਜੀ ਨਹੀਂ ਸੀ, ਮੇਰਾ ਵਾਰਡ ਤੋੜ ਮਰੋੜ ਕੇ ਤਾਂ ਮੇਰੇ ਮੂਹਰੇ ਐਡਾ ਵੱਡਾ ਪਹਾੜ ਲਿਆ ਕੇ ਖੜਾ ਕਰਤਾ ਸਰਦਾਰ malkiat ਸਿੰਘ ਰਘਬੋਤਰਾ, ਜਿਹੜੇ ਅੱਜ ਤੱਕ ਹਰੇ ਨਹੀਂ ਸੀ।
ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ ਮੈਂ ਡਾਵਾਂਡੋਲ ਹੋਇਆ। ਮੈਂ ਕਿਹਾ ਇਹ ਤਾਂ ਔਖਾ ਹੋ ਗਿਆ, ਤਾਂ ਆਪਾਂ ਹਾਰ ਜਾਂਗੇ। ਹਾਰ ਗਏ ਕਿ ਬਸ, ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਉਹਦੇ ਖਿਲਾਫ ਕੈਂਡੀਡੇਟ ਨਹੀਂ ਸੀ ਖੜਾ ਕਰਦਾ ਹੁੰਦਾ, ਉਹਨੂੰ ਪ੍ਰਧਾਨ ਬਣਾਉਣਾ ਤੇ ਆਪਣਾ ਬੰਦਾ ਨਹੀਂ, ਉਹਨੂੰ ਹੱਥ ਖੜੇ ਕਰਕੇ ਉੱਤੇ ਹੀ ਵੋਟ ਪਾ ਦੇਣੀ ਤੇ ਉਹਨੂੰ ਉਹਨੂੰ ਮੇਅਰ ਚੁਣ ਜਾਣਾ ਜਾਂ ਪ੍ਰੈਜ਼ੀਡੈਂਟ ਕਰਨਾ ਵੀ ਤਾਂ ਬਹੁਤ ਔਖਾ ਹੈ। ਮੈਂ ਸਰਦਾਰ ਗੁਰਮੁਖ ਸਿੰਘ ਮੇਰੇ ਪਿਤਾ ਸਮਾਨ ਆ, ਮੇਰੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਇਹਨਾਂ ਨਾਲ ਗੱਲ ਹੋਈ, ਕਹਿੰਦੇ ਨਹੀਂ ਮੰਗੇ ਕੋਈ ਗੱਲ ਨਹੀਂ, ਪਰਮਾਤਮਾ ਦੇ ਉੱਤੇ ਓਟ ਰੱਖਦਾ। ਮੈਂ ਕਿਹਾ ਹਾਂਜੀ, ਮੇਰੀ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਮੈਂ ਕਿਤੇ ਨਹੀਂ ਜਾਂਦਾ, ਕੋਈ ਗੱਲ ਨਹੀਂ। ਉਧਰੋਂ ਖੁਰਾਣਾ ਸਾਹਿਬ ਕਹਿੰਦੇ ਵੀ ਤੂੰ ਇੱਕ ਵਾਰ ਆਉਣਾ ਆ, ਤੂੰ ਦੁਬਾਰਾ ਨਹੀਂ। ਮੈਂ ਇੱਕ ਵਾਰ ਗਿਆ, ਕੋਈ ਨਹਿਰੂ ਨਗਰ ਦੀ ਸੰਗਤ ਬੈਠੀ, ਕੋਈ ਕਿਹਾ ਵੀ ਮੈਂ ਦੂਜੀ ਵਾਰ ਗਿਆ, ਮੈਂ ਨਹੀਂ ਗਿਆ ਉੱਧਰ। ਉਹ ਕਹਿੰਦੇ ਤੂੰ ਆਪਣਾ ਸਤਨਾਮਪੁਰਾ ਸਾਹਿਬ ਆਪਾਂ ਦੇਖਾਂਗੇ। ਇਹਨਾਂ ਨੇ ਮਿਹਨਤ ਬਹੁਤ ਕੀਤੀ, ਖੁਰਾਣਾ ਸਾਹਿਬ ਨੇ, ਖੁਰਾਣਾ ਸਾਹਿਬ ਦੇ ਸਾਰੇ ਪਰਿਵਾਰ ਨੇ, ਇਹਨਾਂ ਦੇ ਸਟਾਫ ਨੇ। ਆਹ ਮੁੰਡਾ ਵੀਡੀਓ ਬਣਾ ਰਿਹਾ ਲਾਲ ਪੱਗ ਵਾਲਾ, ਦਾ ਨਾਮ ਨਰੇਸ਼। ਇਹਨੇ ਵਿਚਾਰੇ ਨੇ ਇਲੈਕਸ਼ਨ ਏਦਾਂ ਲੜੀ ਹੈ ਜਿੱਦਾਂ ਇਹਦਾ ਆਪਣੀ ਇਲੈਕਸ਼ਨ ਹੁੰਦੀ ਹੈ। ਸਵੇਰੇ ਸੱਤ ਵਜੇ ਆਣਾ, ਰਾਤ ਨੂੰ ਗਿਆਰਾਂ ਵਜੇ ਜਾਣਾ। ਸਾਨੂੰ ਕੋਈ ਡਾਕੂਮੈਂਟ ਅਸੀਂ ਕੋਈ ਕਚਹਿਰੀ ਭੇਜਣੇ, ਕੋਈ ਲੈਣੇ, ਕੋਈ ਕੁਛ ਕਰਨਾ, ਇਹਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ। ਇਹਦਾ ਵੀ ਮੈਂ ਬਹੁਤ ਰਿਣੀ ਹਾਂ। ਬਾਕੀ ਵਾਰਡ ਮਨ ਬਹੁਤ ਜਿੱਤੇ ਆ, ਖੁਸ਼ੀ ਆ, ਪਰ ਜਦੋਂ ਇੱਦਾਂ ਦਾ ਹੁਣ ਅਗਲੀ ਵਾਰ ਕੋਈ ਹੋਰ ਵਾਰਡ, ਕੋਈ ਸਰਕਾਰ ਦੀ ਵਾਰਡ ਬੰਦੀ ਤੋੜ ਦੋ ਕੁਛ ਕਰ ਦੋ। ਨੀਲਾ ਕਾਰਡ ਦੀ ਸਭ ਨੂੰ ਆ, ਸਾਡਾ ਬਣੇ ਸਾਡਾ ਬਣੇ। ਇੱਕ ਮੇਰੀਆਂ ਬੀਬੀਆਂ ਨੂੰ ਪਿਤਾ ਸਮਾਨ ਬਜ਼ੁਰਗ ਭਰਾ ਸਾਰੇ ਬੈਠੇ ਆ, ਨੀਲੇ ਕਾਰਡ ਏਦਾਂ ਨਹੀਂ ਬਣਦੇ। ਕਿਸੇ ਗਰੀਬ ਦਾ ਕੱਟ ਹੋਊਗਾ ਤਾਂ ਦੂਜੇ ਦਾ ਬਣਨਾ। ਇਹ ਮੈਂ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਹਿ ਰਿਹਾ ਹਾਂ, ਕਿਸੇ ਦਾ ਕੱਟ ਹੋਊਗਾ ਤਾਂ ਦੂਜੇ ਦਾ ਬਣਨਾ। ਮੈਂ ਕਿਸੇ ਦੀ ਅਸੀਸ ਮਿਲੇ ਨਾ ਮਿਲੇ, ਮੈਂ ਕਿਸੇ ਦੀ ਬਦਦੁਆ ਨਹੀਂ ਲਈ। ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਡਾ ਤਾਂ ਮੰਗੇ ਨੇ ਬਣਾਤਾ, ਨਹੀਂ, ਮੈਨੂੰ ਪਤਾ ਸੀ, ਮੈਂ ਨਹੀਂ ਬਦਦੁਆ ਲਈ। ਕੋਈ ਬੰਦਾ ਕਹਿ ਦੇਵੇ ਠੇਕੇ ਕਿਤੇ ਥਾਣੇ ਕਿਤੇ ਤਹਿਸੀਲੇ ਮੰਗੇ ਨੇ ਪੈਸਾ ਦਵਾਇਆ ਹੋਵੇ, ਲਵਾਇਆ ਹੋਵੇ, ਨਹੀਂ। ਉਹਦਾ ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬ ਬੈਠੇ ਆ, ਬੀਜੇਪੀ ਦੇ ਬੈਠੇ ਆ ਜੀ, ਮੈਂ ਨਾ ਤਾਂ ਨਹੀਂ, ਸਾਰਿਆਂ ਦਾ ਕੋਟਾਨ ਕੋਟ ਸ਼ੁਕਰ ਆ, ਧੰਨਵਾਦ ਆ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਮੈਂ ਆਪਣੀ ਪੂਰਾ ਪੂਰੀ ਵਾਹ ਲਾਊਂਗਾ ਤੁਹਾਡੀ ਸੇਵਾ ਦੇ ਵਿੱਚ ਮੇਰੇ ਕੋਲ ਕੋਈ ਕਮੀ ਨਾ ਰਵੇ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਮੇਰੇ ਉੱਤੇ ਵਿਸ਼ਵਾਸ ਕੀਤਾ, ਵਿਸ਼ਵਾਸ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਵਾਰ ਇਨਸਾਨ ਨੂੰ ਓਵਰ ਕੌਨਫੀਡੈਂਟ ਮਾਰ ਲੈਂਦਾ। ਉਹ ਓਵਰ ਕੌਨਫੀਡੈਂਟ ਕਿਹੜਾ, ਇਹ ਮੈਂ ਗੱਲ ਦੱਸਣ ਤੋਂ ਪਹਿਲਾਂ ਮੈਂ ਕਹਿੰਦਾ ਸਰਦਾਰ malkiat ਸਿੰਘ ਰਘਬੋਤਰਾ ਸਾਹਿਬ ਸਾਡੇ ਬੜੇ ਹੀ ਸਤਿਕਾਰਯੋਗ ਨੇ ਔਰ ਸ਼ਹਿਰ ਦੇ ਵਿੱਚ ਬਹੁਤ ਹੀ ਮਾਇਨਾਜ਼ ਹਸਤੀ ਨੇ। ਪਰ ਲੇਕਿਨ ਇੱਕ ਮੇਰੀ ਅੱਖ ਨੇ ਇੱਕ ਚੀਜ਼ ਨੋਟ ਕੀਤੀ, ਜਿਵੇਂ ਕਿ ਸਰਦਾਰ ਜਰਨੈਲ ਸਿੰਘ ਵਾਹ ਜੀ ਨੇ ਵੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਹੁਣ ਤੱਕ ਸਾਰੀ ਦਾਸਤਾਨ ਦੱਸੀ, ਪ੍ਰਿਤਪਾਲ ਸਿੰਘ ਮੰਗਾ ਜੀ ਨੇ ਵੀ ਸਾਡੇ ਪੜਦਾਦਾ ਜੀ ਜਥੇਦਾਰ ਅਜੀਤ ਸਿੰਘ ਜੀ, ਸਾਡੇ ਦਾਦਾ ਜੀ ਸਰਦਾਰ ਸਾਧੂ ਸਿੰਘ ਜੀ, ਬੀਬੀ ਜੀ, ਸਾਰਿਆਂ ਦੀ ਦਾਸਤਾਨ ਦੱਸੀ। ਪਰ ਮੈਨੂੰ ਇੱਕ ਗੱਲ ਮੈਂ ਬੜੀ ਅੱਖਾਂ ਸ਼ਰਮਸਾਰ ਕਰਕੇ ਕਹਿਣਾ, ਜਿੱਦਣ ਰਘਬੋਤਰਾ ਸਾਹਿਬ ਇਲੈਕਸ਼ਨਸ ਦੇ ਉੱਤੇ ਡਿਕਲੇਅਰ ਹੋਏ ਪਏ ਵਾਰਡ ਨੰਬਰ ਚਾਲੀ ਤੋਂ ਉਹਨਾਂ ਨੇ ਇੱਥੇ ਇਲੈਕਸ਼ਨ ਲੜਨੀ ਹੈ, ਉਹ ਸਮਾਜ ਸੇਵੀ ਨੇ, ਸਾਰੇ ਸ਼ਹਿਰ ਨੂੰ ਪਤਾ, ਲੇਕਿਨ ਉਹਨਾਂ ਨੇ ਆਪਣਾ ਜਿਹੜਾ ਪੰਪਲੇਟ ਛਪਵਾਇਆ, ਨਾ ਤਾਂ ਉਹਨਾਂ ਨੇ ਆਪਣੀ ਪਾਰਟੀ ਦਾ ਉਹਦੇ ਤੇ ਕੋਈ ਮਤਲਬ ਨਾਮ ਲਿਖਿਆ, ਨਾ ਕਿਸੇ ਲੀਡਰ ਦੀ ਫੋਟੋ ਲਾਈ। ਉਹਨਾਂ ਨੂੰ ਆਪਣੇ ਆਪ ਤੇ ਇੱਕ ਓਵਰ ਕੌਨਫੀਡੈਂਸ ਸੀ। ਮੈਂ ਇਹ ਨਹੀਂ ਕਿ ਮੈਂ ਇਹ ਪੋਲੀਟੀਕਲੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਵੀ ਜਿਹਨੂੰ ਆਪਾਂ ਨਾਲ ਲੈ ਕੇ ਤੁਰੀਏ ਉਹਨਾਂ ਦਾ ਸਾਰਿਆਂ ਦਾ ਸਤਿਕਾਰ ਚਾਹੀਦਾ। ਔਰ ਮੈਂ ਇੱਕ ਗੱਲ ਹੋਰ ਇੱਥੇ ਕਹਿਣੀ ਚਾਹੁੰਦਾ, ਸਾਰਿਆਂ ਨੇ ਆਪੋ ਆਪਣੇ ਨਜ਼ਰੀਏ ਨਾਲ ਦੱਸਿਆ ਵਾਰਡ ਨੰਬਰ ਚਾਲੀ ਨੂੰ ਕਿੱਦਾਂ ਕੀਤਾ, ਇੱਕ ਨੰਬਰ ਨੂੰ ਤੋੜ ਕੇ ਇੱਧਰ ਲਾਤਾ, ਇੱਧਰ ਲਾਤਾ, ਇੱਧਰ ਲਾਤਾ। ਇਹ ਵਾਰਡ ਨੰਬਰ ਇੱਕ ਦੇ ਤਿੰਨ ਟੋਟੇ ਨਹੀਂ, ਇਹ ਸਾਰੇ ਸ਼ਹਿਰ ਦੇ ਦਸ ਟੋਟੇ ਵੀ ਕਰ ਲੈਣ, ਜਿੱਥੇ ਰਣਜੀਤ ਸਿੰਘ ਖੁਰਾਨਾ ਵਰਗਾ ਭਰਾ ਹੋਵੇ ਤਾਂ ਪ੍ਰਿਤਪਾਲ ਸਿੰਘ ਮੰਗਾ ਵਰਗਾ ਦਿਲੋਂ ਕਰਨ ਵਾਲਾ ਸਮਾਜ ਸੇਵੀ ਉੱਥੇ ਉਹਨੂੰ ਸ਼ਹਿਰ ਦੇ ਵਿੱਚ ਵੀ ਜਿੱਤਣ ਦੇ ਉੱਤੋਂ ਕੋਈ ਨਹੀਂ ਹਰਾ ਸਕਦਾ। ਇਹ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਹਜ਼ੂਰੀ ਵਿੱਚ ਕਹਿ ਰਿਹਾ, ਜਿੱਥੇ ਮੈਂ ਆਪਣੇ ਦਿਲ ਦੇ ਇਹ ਵਲਵਲੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸਭ ਤੋਂ ਵੱਧ ਮੈਂ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਧੰਨਵਾਦ ਕਰਦਾ ਜਥੇਦਾਰ ਸਰਦਾਰ ਗੁਰਮੁਖ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਕੰਮਕਾਜ ਤਿਆਗ ਕੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਤਿਆਗ ਕੇ ਦਿਨ ਰਾਤ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਇਸ ਪਰਿਵਾਰ ਨੂੰ ਜੋ ਮਾਣ ਮਹੱਤਤਾ ਦਿੱਤੀ ਹੈ, ਉਹਦਾ ਨਤੀਜਾ ਅੱਜ ਤੁਸੀਂ ਇਸ ਸਾਰੇ ਇਕੱਠ ਦੇ ਵਿੱਚ ਕੋਈ ਗਲਤ ਗੁਸਤਾਖੀ ਕਹਿ ਗਏ ਹੋਵੇ, ਸੰਗਤ ਬਖਸ਼ਣ ਜੋਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਬੈਠੀ ਸਮੁੱਚੀ ਸੰਗਤ, ਗੁਰੂ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੁਕਰਾਨਾ ਸਮਾਰੋਹ, ਗੁਰੂ ਦਾ ਸ਼ੁਕਰਾਨਾ ਕਰਨ ਲਈ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜੁੜੇ ਹਾਂ। ਇੱਕ ਦੋ ਮਿੰਟ ਮੈਂ ਲੈਣੇ ਸਿਰਫ, ਮੈਂ ਆਪਣਾ ਟਾਈਮ ਰਣਜੀਤ ਸਿੰਘ ਖੁਰਾਨੇ ਨੂੰ ਦੇ ਦੇਣਾ ਕਿਉਂਕਿ ਟਾਈਮ ਬਹੁਤ ਹੋ ਗਿਆ। ਇਹ ਅੱਜ ਜਿਹੜਾ ਸ਼ੁਕਰਾਨਾ ਗੁਰੂ ਦਾ ਕੀਤਾ ਹੈ, ਗੁਰੂ ਦੇ ਅੱਗੇ ਅਰਦਾਸ ਕਰਕੇ ਆਪਾਂ ਤੁਰੇ ਸੀ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਸਾਡੇ ਭਰਾਵਾਂ ਦੀ ਝੋਲੀ ਦੇ ਵਿੱਚ ਖੁਸ਼ੀ ਪਾਵਾਂ। ਉਹ ਜਿਹੜੀ ਆ ਖੁਸ਼ੀ ਇਹਨਾਂ ਦੇ ਵਿਹੜੇ ਦੇ ਵਿੱਚ ਆਈ ਏ, ਉਹਦੇ ਲਈ ਮੈਂ ਜਿੱਥੇ ਆਪਣੇ ਵੀਰ ਪ੍ਰਿਤਪਾਲ ਸਿੰਘ ਮੰਗਾ ਜੀ ਨੂੰ ਵਧਾਈ ਦਿੰਦਾ, ਉੱਥੇ ਮੈਂ ਸਾਰੇ ਹੀ ਵੋਟਰ ਤੇ ਸਪੋਰਟਰਾਂ ਨੂੰ ਵਧਾਈ ਦਿੰਦਾ, ਉੱਥੇ ਭੈਣ ਆਪਣੀ ਪੁਸ਼ਪਿੰਦਰ ਕੌਰ ਜੀ ਨੂੰ ਉਹਨੂੰ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਗੁਰਮੁਖ ਸਿੰਘ ਜੀ ਪ੍ਰਧਾਨ ਸਾਹਿਬ ਚਾਨਾ ਜੀ ਇਹਨਾਂ ਨੂੰ ਵਧਾਈ। ਸਭ ਤੋਂ ਵੱਧ ਵਧਾਈ ਹੈ ਮੇਰੇ ਛੋਟੇ ਵੀਰ ਰਣਜੀਤ ਸਿੰਘ ਖੁਰਾਨਾ ਜੀ ਨੂੰ, ਜਿਨ੍ਹਾਂ ਨੇ ਆਪਣੇ ਵਾਰਡ ਦੇ ਵਿੱਚੋਂ ਪ੍ਰਿਤਪਾਲ ਸਿੰਘ ਮੰਗਾ ਜੀ ਨੂੰ ਕੈਂਡੀਡੇਟ ਉਤਾਰ ਕੇ ਉਹਨਾਂ ਨੂੰ ਜਿਤਾਇਆ।
ਜਿਹੜਾ ਵਾਰਡ ਤੋੜਿਆ ਗਿਆ ਦੋ ਹਜ਼ਾਰ ਪੰਦਰਾਂ ਚ, ਪਹਿਲਾਂ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਹੋਈਆਂ ਸੀ ਤੇ ਫਿਰ ਜਿਹੜੀ ਟੈਨਿਓਰ ਦੋ ਹਜ਼ਾਰ ਵੀਹ ਤੱਕ ਸੀ।
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਕਾਂਗਰਸ ਦੀ ਸਰਕਾਰ ਆ ਗਈ। ਤਾਂ ਜਦੋਂ ਕਾਂਗਰਸ ਸਰਕਾਰ ਆਈ ਤਾਂ ਜਦੋਂ ਦੋ ਹਜ਼ਾਰ ਵੀਹ ਦੇ ਇਲੈਕਸ਼ਨ ਆਈਆਂ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਵਾਰਡਬੰਦੀ ਕੀਤੀ। ਜਦੋਂ ਆਪਣੇ ਹਿਸਾਬ ਨਾਲ ਵਾਰਡਬੰਦੀ ਕੀਤੀ ਤਾਂ ਬਾਕੀ ਕਾਰਪੋਰੇਸ਼ਨ ਦੇ ਪੰਜਾਬ ਦੇ ਤਾਂ ਇਲੈਕਸ਼ਨ ਹੋ ਗਈਆਂ, ਲੇਕਿਨ ਕਿਉਂਕਿ ਫਗਵਾੜੇ ਦੀ ਜਿਹੜੀ ਹੱਦਬੰਦੀ ਜਾਂ ਵਾਰਡਬੰਦੀ ਕੀਤੀ ਸੀ, ਬਹੁਤ ਗਲਤ ਕੀਤੀ ਸੀ, ਜਿਸ ਕਰਕੇ ਫਗਵਾੜੇ ਦੀ ਉਸ ਵੇਲੇ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋ ਸਕੀ। ਉਸ ਵੇਲੇ ਕੀ ਕੀਤਾ ਸੀ ਉਹਨਾਂ ਨੇ? ਮੈਂ ਵਾਰਡ ਨੰਬਰ ਤੋਂ ਅਠੱਤੀ ਤੋਂ ਕੌਂਸਲਰ ਸੀ, ਮੈਨੂੰ ਮਾਣ ਬਖਸ਼ਿਆ ਮੇਰੀ ਪਾਰਟੀ ਨੇ, ਮੈਨੂੰ ਡਿਪਟੀ ਮੇਅਰ ਵੀ ਬਣਾਇਆ ਫਗਵਾੜੇ ਕਾਰਪੋਰੇਸ਼ਨ ਦਾ। ਜਦੋਂ ਉਹਨਾਂ ਨੇ ਦੇਖਿਆ ਕਿ ਵਾਰਡ ਨੰਬਰ ਅਠੱਤੀ ਨੂੰ ਕਿਸ ਤਰ੍ਹਾਂ ਕਿ ਰਣਜੀਤ ਸਿੰਘ ਖੁਰਾਣਾ ਨੂੰ ਆਪਾਂ ਇੱਥੋਂ ਕਿਸ ਤਰ੍ਹਾਂ ਹਰਾ ਸਕਦੇ ਆ, ਉਹਨਾਂ ਨੇ ਇੱਕ ਸਾਜ਼ਿਸ਼ ਕੀਤੀ। ਕਾਂਗਰਸ ਦੇ ਜਿਹੜੇ ਇੱਥੇ ਐਮਐਲਏ ਹੈਗੇ ਆ, ਉਹਨਾਂ ਨੇ ਮੇਰੇ ਵਾਰਡ ਨੂੰ ਤੋੜਿਆ। ਉਹਨਾਂ ਦੇਖਿਆ ਕਿ ਜੇ ਇਹਨੂੰ ਲੇਡੀਜ਼ ਕਰ ਦਈਏ ਤਾਂ ਵੀ ਇਹਨਾਂ ਜਿੱਤ ਜਾਣਾ, ਜੇ ਜੈਂਟਸ ਕਰ ਦਈਏ ਤਾਂ ਵੀ ਜਿੱਤ ਜਾਣਾ। ਉਹਨਾਂ ਨੇ ਸੋਚਿਆ ਕਿ ਇਹਨੂੰ ਕਿਸ ਤਰ੍ਹਾਂ ਕੀਤਾ ਜਾਵੇ। ਉਹਨਾਂ ਨੇ ਨਾਲ ਸਤਨਾਮਪੁਰਾ ਜੋੜ ਦਿੱਤਾ, ਕਿਉਂਕਿ ਦੇਖੋ ਕਿੱਥੇ ਸਤਨਾਮਪੁਰਾ, ਕਿੱਥੇ ਨਹਿਰੂ ਨਗਰ, ਕਿੱਥੇ ਸ਼ੂਗਰ ਮਿਲ ਕਲੋਨੀ। ਅਗਰ ਉੱਥੇ ਕਿਸੇ ਨੇ ਕੰਮ ਕਰਾਉਣ ਜਾਵੇ, ਜਾਣਾ ਹੋਵੇ ਉਧਰਲੇ ਕੌਂਸਲਰ ਤੋਂ ਜਾਂ ਇੱਧਰਲੇ ਕੌਂਸਲਰ ਤੋਂ, ਤਾਂ ਕਿੰਨੀ ਉਹਨੂੰ ਵਾੜ ਪੈਂਦੀ ਆ। ਬਹੁਤ ਵੱਡੀ ਗਲਤੀ ਕੀਤੀ। ਮੈਂ ਸਮਝਦਾ ਕਿ ਕਿਉਂਕਿ ਕਾਂਗਰਸ ਨੇ ਤਾਂ ਕਦੀ ਵਿਕਾਸ ਦਾ ਕੰਮ ਕੀਤਾ ਹੀ ਨਹੀਂ ਹੈ, ਤੁਸੀਂ ਭਲੀ ਭਾਂਤ ਜਾਣਦੇ, ਤੁਹਾਡੇ ਤੋਂ ਜ਼ਿਆਦਾ ਕੌਣ ਜਾਣਦਾ। ਜਦੋਂ ਉੱਨੀ ਸੌ ਸਤਾਨਵੇਂ ਸਰਕਾਰ ਆਈ ਸੀ ਤਾਂ ਉਸ ਵੇਲੇ ਜਿਹੜਾ ਸਤਨਾਮਪੁਰੇ ਪੁਲ ਸੀ, ਇਹ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤਾ ਸੀ। ਲੇਕਿਨ ਦੋ ਹਜ਼ਾਰ ਦੋ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਤਾਂ ਇਹ ਪੁਲ ਬੰਦ ਰਿਹਾ ਪੰਜ ਸਾਲ ਦੋ ਹਜ਼ਾਰ ਸੱਤ ਤੱਕ। ਜਦੋਂ ਦੋ ਹਜ਼ਾਰ ਸੱਤ ਵਿੱਚ ਦੁਬਾਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਪੰਜਾਬ ਬਣੇ ਤਾਂ ਇਹ ਪੁਲ ਦੁਬਾਰਾ ਸ਼ੁਰੂ ਹੋਇਆ, ਕਿਉਂਕਿ ਇਹਨਾਂ ਦੇ ਕੋਈ ਵਿਜ਼ਨ ਨਹੀਂ ਹੈਗਾ ਕਾਂਗਰਸ ਕੋਲ। ਇਹਨਾਂ ਦਾ ਵਿਜ਼ਨ ਇਹੀ ਹੈ ਕਿ ਤੋੜੋ, ਉਸ ਤਰ੍ਹਾਂ ਆਪਣੇ ਰਾਜ ਕਰੋ। ਤਾਂ ਇਹਨਾਂ ਨੇ ਉਹ ਵਾਰਡ ਤੋੜਿਆ, ਵਾਰਡ ਨੂੰ ਇਸ ਤਰ੍ਹਾਂ ਕੀਤਾ ਕਿ ਸਤਨਾਮਪੁਰੇ ਨਹਿਰੂ ਨਗਰ ਲਗਾ ਕੇ ਇਹਨੂੰ ਵੀਸੀ ਕਰ ਦਿੱਤਾ ਕਿ ਮੈਂ ਨਾ ਲੜ ਸਕਦਾ। ਚਲੋ ਕੋਈ ਗੱਲ ਨਹੀਂ। ਜਦੋਂ ਹੁਣ ਇਲੈਕਸ਼ਨਾਂ ਹੋਈਆਂ, ਉਹ ਵੀ ਇਲੈਕਸ਼ਨਾਂ ਸੁਪਰੀਮ ਕੋਰਟ ਦੇ ਆਦੇਸ਼ ਨਾਲ ਹੋਈਆਂ ਇਹ ਇਲੈਕਸ਼ਨਾਂ। ਤਾਂ ਇੱਥੋਂ ਮੈਂ ਆਪਣੇ ਛੋਟੇ ਵੀਰ ਪ੍ਰਿਤਪਾਲ ਸਿੰਘ ਮੰਗੇ ਨੂੰ ਕਿਹਾ ਕਿ ਭਾਈ ਤੂੰ ਇੱਥੋਂ ਇਲੈਕਸ਼ਨ ਲੜਨੀ ਹੈ, ਕਿ ਤੂੰ ਲੜ ਸਕਦਾ। ਚਲੋ ਪਹਿਲਾਂ ਇਹ ਟਾਲਮਟੋਲ ਕਰਦਾ ਰਿਹਾ, ਬਾਅਦ ਚੋਂ ਇਹ ਮੰਨ ਗਿਆ। ਤੁਸੀਂ ਇਹਨੂੰ ਭਰਪੂਰ ਯੋਗਦਾਨ ਦਿੱਤਾ। ਹੁਣ ਮੈਂ ਗੱਲ ਕਰਾਂ ਜਿਹੜੇ ਆਪੋਜੀਸ਼ਨ ਕਾਂਗਰਸ ਦੇ ਜਿਹੜੇ ਸਾਡੇ ਇੱਥੇ ਕੈਂਡੀਡੇਟ ਸੀ ਸਰਦਾਰ ਮਲਕੀਤ ਸਿੰਘ ਰਘਬੋਤਰਾ ਜੀ। ਦੋ ਹਜ਼ਾਰ ਅੱਠ ਜਦੋਂ ਸ਼੍ਰੋਮਣੀ ਅਕਾਲੀ ਦਲ ਤੋਂ ਇਹ ਸਰਕਾਰ ਸਾਡੀ ਆਪਣੀ ਹੈਗੀ ਸੀ ਇੱਥੇ, ਤਾਂ ਇਹਨਾਂ ਨੇ ਫਗਵਾੜੇ ਦੇ ਕੋਈ ਮਿੱਲ ਮਾਲਕ ਹੈਗੇ ਆ, ਉਹਨਾਂ ਨੂੰ ਵਿੱਚ ਪਾ ਕੇ ਤੇ ਆਏ ਵਾਹ ਸਾਹਿਬ ਕੋਲ, ਕਲਾਰ ਸਾਹਿਬ ਕੋਲ। ਉਹਨਾਂ ਨੂੰ ਕਹਿੰਦੇ ਜੀ ਤੁਸੀਂ ਏਦਾਂ ਕਰੋ, ਇਹ ਸਮਾਜ ਸੇਵਕ ਹੈਗਾ, ਇਹਨੂੰ ਤੁਸੀਂ ਅਨਅਪੋਜ਼ ਜਿਤਾ ਦਿਓ। ਚਲੋ ਸਾਡੇ ਵਾਹ ਸਾਹਿਬ ਨੇ, ਕਲਾਰ ਸਾਹਿਬ ਨੇ ਗੱਲ ਮੰਨ ਲਈ। ਇਹਨਾਂ ਨੂੰ ਅਸੀਂ ਇਹਨਾਂ ਦੇ ਮੁਕਾਬਲੇ ਦੋ ਹਜ਼ਾਰ ਅੱਠ ਕੋਈ ਕੈਂਡੀਡੇਟ ਖੜਾ ਨਹੀਂ ਕੀਤਾ। ਇਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਪ੍ਰੇਮ ਨਗਰ 'ਚ ਬੈਠ ਕੇ ਇਸ ਚੀਜ਼ ਦੇ ਗਵਾਹ ਦੋ ਬੰਦੇ ਇੱਥੇ ਬੈਠੇ ਵੀ ਆ, ਸਰਦਾਰ ਦਵਿੰਦਰ ਸਿੰਘ ਚਾਨਾ ਜੀ, ਸਰਦਾਰ ਸੁਖਬੀਰ ਸਿੰਘ ਕਿੰਨਰਾ ਜੀ, ਇਹ ਉਸ ਮੀਟਿੰਗ 'ਚ ਹਾਜ਼ਰ ਸੀ। ਪ੍ਰੇਮ ਨਗਰ ਗੁਰਦੁਆਰੇ ਹੋਈ। ਇਹਨਾਂ ਨੇ ਕਿਹਾ ਜਦੋਂ ਅਗਲੀ ਵਾਰ ਇਲੈਕਸ਼ਨ ਆਊਗਾ ਤਾਂ ਮੈਂ ਇੱਥੋਂ ਇਲੈਕਸ਼ਨ ਨਹੀਂ ਲੜੂੰਗਾ। ਚਲੋ ਹੋਇਆ ਦੋ ਹਜ਼ਾਰ ਅੱਠ ਜਦੋਂ ਅਨਪੋਜ਼ ਜਿਤਾਤਾ, ਬਿਨਾਂ ਮੁਕਾਬਲਾ ਸਰਦਾਰ ਮਲਕੀਤ ਸਿੰਘ ਰਘਬੋਤਰਾ ਜੀ ਇੱਥੋਂ ਜਿੱਤ ਗਏ। ਦੋ ਹਜ਼ਾਰ ਪੰਦਰਾਂ ਦੀਆਂ ਇਲੈਕਸ਼ਨ ਆਈਆਂ, ਉਸ ਵੇਲੇ ਇਹਨਾਂ ਨੂੰ ਕਿਹਾ ਅਸੀਂ ਉਦੋਂ ਜਿਹੜੇ ਮਿੱਲ ਮਾਲਕ ਹੈਗੇ ਸੀ, ਉਹਨਾਂ ਨੂੰ ਕਿਹਾ ਭਾਈ ਆਪਣੀ ਜਿਹੜੀ ਕਮਿਟਮੈਂਟ ਆ ਪੂਰੀ ਕਰੋ।
ਉਸ ਵੇਲੇ ਉਹ ਮੁੱਕਰ ਗਏ। ਉਹਨਾਂ ਨੇ ਕਿਹਾ ਜੀ ਆਪਣੇ ਇਹਦੀ ਵਾਈਫ ਖੜੀ ਆ, ਜੇ ਆਪ ਖੜਾ ਹੁਆ ਇਹ ਵੀ ਇਲੈਕਸ਼ਨ ਲੜੂਗਾ। ਚਲੋ ਦੋ ਹਜ਼ਾਰ ਪੰਦਰਾਂ ਜਿਹਨੇ ਆਪਣੀ ਵਾਈਫ ਖੜੀ ਕੀਤੀ, ਚਲੋ ਉਹ ਜਿੱਤ ਗਏ। ਹੁਣ ਜਦੋਂ ਹੁਣ ਬਾਰੀ ਹੁਣ ਦੁਬਾਰਾ ਆਈ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੀ, ਅਸੀਂ ਫੇਰ ਗਏ ਉਸ ਮਿਲ ਮਾਲਕ ਕੋਲ। ਅਸੀਂ ਕਿਹਾ ਜੀ ਹੁਣ ਦੱਸੋ, ਹੁਣ ਆਪਣੀ ਕਮਿਟਮੈਂਟ ਪੂਰੀ ਕਰੋ ਕਿ ਜਾਂ ਦੋ ਹਜ਼ਾਰ ਅੱਠ ਦੀ ਅਸੀਂ ਅਨਪੋਜ਼ ਦਿੱਤੀ ਸੀ, ਸੀਟ ਦਿੱਤੀ ਸੀ, ਤੇਰਾ ਫਰਜ਼ ਬਣਦਾ ਕਿ ਇਹ ਅਨਪੋਜ਼ ਸੀਟ ਸਾਨੂੰ ਛੱਡਣ ਦਾ। ਉਸ ਵੇਲੇ ਇਹਨਾਂ ਨੇ ਕਿਹਾ ਕਿ ਮੈਂ ਗੱਲ ਕਰਦਾ, ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਉਹ ਮੰਨਦਾ ਨਹੀਂ, ਉਹ ਕਹਿੰਦਾ ਮੈਂ ਇਲੈਕਸ਼ਨ ਲੜਨੀ ਹੈ ਜੀ, ਕਿਉਂਕਿ ਉਹਨੂੰ ਇਹ ਸੀ ਕਿ ਸ਼ਾਇਦ ਮੈਂ ਜਿੱਤ ਕੇ ਮੇਅਰ ਬਣ ਜਾਣਾ। ਪਰ ਗੁਰੂ ਸਾਹਿਬ ਇਹ ਸਭ ਕੁਝ ਦੇਖਦੇ ਆ, ਇਹ ਚੀਜ਼ਾਂ ਨੂੰ ਵਾਚ ਕਰਦੇ ਆ। ਅਗਰ ਉਹਨੇ ਕਮਿਟਮੈਂਟ ਕੀਤੀ ਗੁਰਦੁਆਰੇ ਬੈਠ ਕੇ, ਇਹ ਅਸੀਂ ਨਹੀਂ ਹਰਾਇਆ, ਨਾ ਪ੍ਰਿਤਪਾਲ ਸਿੰਘ ਮੰਗਾ ਨੇ ਹਰਾਇਆ, ਨਾ ਮੈਂ ਹਰਾਇਆ, ਨਾ ਗੁਰਮੁਖ ਸਿੰਘ ਚਾਨਾ ਜੀ ਨੇ ਹਰਾਇਆ, ਇਹ ਗੁਰੂ ਸਾਹਿਬ ਨੇ ਉਹਨੂੰ ਆਪ ਹਰਾਇਆ। ਕਿਉਂ ਹਰਾਇਆ? ਕਿਉਂਕਿ ਉਹਨੇ ਕਮਿਟਮੈਂਟ ਕੀਤੀ ਸੀ ਗੁਰਦੁਆਰਾ ਸਾਹਿਬ ਬੈਠ ਕੇ ਕਿ ਮੈਂ ਅਗਲੀ ਆਉਣ ਵਾਲੀ ਇਲੈਕਸ਼ਨ ਨਹੀਂ ਲੜੂੰਗਾ। ਉਹਦਾ ਨਤੀਜਾ ਦੇਖ ਲਓ, ਜਿਹੜਾ ਕਹਿੰਦਾ ਕਿ ਮੈਂ ਕਦੇ ਅਠੱਤੀ ਸਾਲ ਤੋਂ ਇਲੈਕਸ਼ਨ ਨਹੀਂ ਹਾਰਿਆ, ਐਂਡ ਦੇ ਮੂਮੈਂਟ ਜਾ ਕੇ ਸਾਰਿਆਂ ਨੂੰ ਕਹਿੰਦਾ ਮੈਂ ਇਲੈਕਸ਼ਨ ਨਹੀਂ ਹਾਰਿਆ, ਤੁਸੀਂ ਮੈਨੂੰ ਵੋਟ ਪਾਓ। ਕਹਿਣ ਦਾ ਭਾਵ ਕਿ ਅਗਰ ਇੱਦਾਂ ਦੇ ਬੰਦੇ ਨੂੰ ਆਪਾਂ, ਮੈਂ ਆਪਣੇ ਨੂੰ ਕਹਿੰਦਾ ਜ਼ਰੂਰ ਸਮਾਜ ਸੇਵਕ, ਪਰ ਉਹ ਹੈ ਨਹੀਂ ਸਮਾਜ ਸੇਵਕ ਦੇ ਕੰਮ। ਜਦ ਉਹਨੂੰ ਇਹਨੇ ਜਿਹੜੇ ਸਾਡੇ ਫਗਵਾੜੇ ਦੇ ਜਿਹੜੇ ਵਿੱਚ ਬੰਦੇ ਬੈਠੇ ਸੀ ਉਹਨਾਂ ਦੀ ਗੱਲ ਨਹੀਂ ਮੰਨ ਸਕਿਆ। ਉਹਨੂੰ ਸਿਰਫ ਇੱਕ ਲਾਲਚ ਸੀ ਕਿ ਮੈਂ ਮੇਅਰ ਬਣ ਜਾ ਕਿਸ ਤਰ੍ਹਾਂ, ਕਿਤੇ ਮੇਅਰ ਬਣ ਕੇ ਮੈਂ ਆਪਣਾ ਕਰਵਾ। ਲੇਕਿਨ ਗੁਰੂ ਸਾਹਿਬ ਨੇ ਉਸ ਨੂੰ ਦੱਸ ਦਿੱਤਾ ਕਿ ਜਿਹੜੇ ਝੂਠ ਆ ਉਹ ਵਾਕਈ ਝੂਠ ਹੀ ਹੁੰਦਾ। ਪਰ ਮੈਂ ਸਮਝਦਾ ਕਿ ਤੁਸੀਂ ਸਾਰੇ ਵਾਰਡ ਨਿਵਾਸੀ ਇਸ ਗੱਲ ਦੇ ਤੁਸੀਂ ਬਹੁਤ, ਤੁਹਾਨੂੰ ਮੈਂ ਵਧਾਈ ਦਿੰਦਾ ਕਿ ਤੁਸੀਂ ਪ੍ਰਿਤਪਾਲ ਸਿੰਘ ਮੰਗੇ ਨੂੰ ਚੁਣਿਆ। ਪ੍ਰਿਤਪਾਲ ਸਿੰਘ ਮੰਗੇ ਨੇ ਆਪਣੇ ਵਾਰਡ 'ਚ ਵਿਕਾਸ ਦੇ ਕੰਮ ਕੀਤੇ ਆ। ਨਹਿਰੂ ਨਗਰ ਮੈਨੂੰ ਕਿਹਾ ਤੂੰ ਇੱਕ ਵਾਰੀ ਨਹਿਰੂ ਨਗਰ ਆ ਜੀ, ਬਸ ਫਿਰ ਆਪਾਂ ਜਦੋਂ ਵਾਰਡ ਨੂੰ ਡੋਰ ਟੂ ਡੋਰ ਕਰਨਾ ਉਸ ਤੋਂ ਬਾਅਦ, ਕਿਉਂਕਿ ਮੈਂ ਵਾਰਡ 'ਚ ਉੱਥੇ ਵਰਕ ਕੀਤਾ, ਮੈਂ ਤਕਰੀਬਨ ਸੋਲਾਂ ਸਾਲ ਉੱਥੇ ਵਰਕ ਕੀਤਾ, sugar mill colony, railway colony, Nehru Nagar, ਸਾਰਿਆਂ ਨਾਲ, ਸਾਰੇ ਜਿਹੜੇ ਵੀ ਹੈਗੇ ਉੱਥੇ ਮੇਰੇ ਨਾਲ ਪਿਆਰ ਕਰਦੇ ਆ। ਮੈਂ ਸਮਝਦਾ ਕਿ ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਕਿ ਚਲੋ ਉਹਨਾਂ ਨੂੰ ਇੱਕ ਵਾਰੀ ਮਿਲਾ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਆਉਣ ਦੀ ਲੋੜ ਨਹੀਂ। ਮੈਂ ਧੰਨਵਾਦ ਕਰਦਾ ਸਾਡੇ ਸਰਦਾਰ ਦਵਿੰਦਰ ਸਿੰਘ ਜੀ ਬੈਠੇ ਆ, ਤੇਜਸਵੀ ਭਾਰਦਵਾਜ ਜੀ, ਸਾਡੀ ਜਿਹੜੀ ਉਧਰ ਨਹਿਰੂ ਨਗਰ ਸਾਰੀ ਟੀਮ, ਸ਼ੂਗਰ ਮਿਲ ਕਲੋਨੀ ਤੋਂ ਸਾਡੇ ਮੀਨਾਕਸ਼ੀ ਜੀ ਜਾਂ ਸਾਡੇ ਮੇਰੇ ਆਪਣੇ ਸਟਾਫ ਨੇ ਬੜਾ ਵਰਕ ਕੀਤਾ ਕੰਮ। ਤੇ ਮੈਂ ਸਮਝਦਾ ਕਿ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ ਕਿ ਇੱਕ ਸਹੀ ਬੰਦੇ ਨੂੰ ਇੱਥੋਂ ਜਿਤਾਇਆ, ਤੇ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ। ਤੇ ਮੈਂ ਬਾਕੀ ਜਿਸ ਤਰ੍ਹਾਂ ਸਰਦਾਰ ਗੁਰਮੁਖ ਸਿੰਘ ਜੀ ਨੇ ਕਿਹਾ ਕਿ ਇੱਥੋਂ ਉਧਰੋਂ ਅਸੀਂ ਨੌ ਵੋਟਾਂ ਤੇ ਹਾਰੇ, ਅਸੀਂ ਨੌ ਵੋਟਾਂ ਤੇ ਉਧਰੋਂ ਵੀ ਨਹੀਂ ਹਾਰੇ। ਉੱਥੋਂ ਦੋ ਸੌ ਵੀਹ ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ, ਦੋ ਸੌ ਉਨੱਤੀ ਵੋਟਾਂ ਕਾਂਗਰਸ ਨੂੰ ਪਈਆਂ, ਇੱਕ ਸੌ ਪੱਚੀ ਵੋਟਾਂ ਜਿਹੜੀਆਂ ਸਾਡੀਆਂ ਸੀ ਇੱਕ ਨੰਬਰ ਦੋ ਨੰਬਰ ਗਲੀ ਦੀਆਂ ਤੇ ਰੇਲਵੇ ਰੋਡ ਦੀਆਂ, ਉਹ ਸਾਡੇ ਸਤਨਾਮਪੁਰੇ ਦੇ ਬੂਥ 'ਚ ਸੀ। ਮੈਂ ਕਿਉਂਕਿ ਮੇਰੀ ਖੁਦ ਆਪਣੀ ਮੇਰੀ ਆਪਣੀ ਵੋਟ, ਮੇਰੇ ਪਰਿਵਾਰ ਦੀ ਸਾਰੀ ਵੋਟ, ਇਹ ਸਾਰੀ ਵੋਟ ਅਸੀਂ ਇੱਧਰ ਸਤਨਾਮਪੁਰ ਆਪਣੇ ਰਾਮਗੜ੍ਹੀਆ ਕਾਲਜ ਜਾ ਕੇ ਪਾ ਕੇ ਗਏ ਆ। ਤੇ ਮੈਂ ਸਮਝਦਾ ਕਿ ਅਸੀਂ ਦੋਨੇ ਬੂਥ ਜਿੱਤੇ ਆ। ਤੇ ਮੈਂ ਇਸ ਗੱਲ ਲਈ ਆਪਣੇ ਸਾਰੇ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਕਿ ਨਹਿਰੂ ਨਗਰ ਹੁਣ ਵੀ ਉਹਨੂੰ ਕਹਿੰਦਾ ਮੰਗੇ ਨੂੰ ਭਾਈ ਤੈਨੂੰ ਉੱਧਰ ਦੇਖਣ ਦੀ ਕੋਈ ਲੋੜ ਨਹੀਂ, ਉੱਧਰ ਮੈਂ ਬੈਠਾ, ਗੁਰੂ ਸਾਹਿਬ ਦੀ ਬਖਸ਼ਿਸ਼ ਆ, ਅਸੀਂ ਉੱਧਰਲੇ ਕੰਮ ਆਪੇ ਹੀ ਕਰਾ ਲੈਣੇ ਆ।
ਮੈਂ ਇਹ ਕਹਿੰਦਾ ਕਿ ਤੁਸੀਂ ਆਪਾਂ ਇਸ ਆਉਣ ਵਾਲੀ ਜਿਹੜੀ ਹੁਣ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਚੁਣੀਏ, ਕਿਉਂਕਿ ਤੁਸੀਂ ਦੇਖਿਆ ਹੀ ਆ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦਾ ਜੋ ਵਿਕਾਸ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ। ਪਰ ਹੁਣ ਸਮਾਂ ਆ ਗਿਆ ਕਿ ਦੋ ਹਜ਼ਾਰ ਸਤਾਈ 'ਚ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਮੌਕਾ ਦਈਏ, ਆਪਾਂ ਆਪਣੇ ਲੋਕਾਂ ਨੂੰ ਚੁਣੀਏ ਤਾਂ ਜੋ ਆਪਾਂ ਆਪਣੇ ਪੰਜਾਬ ਦਾ ਵਿਕਾਸ ਉਸੇ ਤਰ੍ਹਾਂ ਕਰਾ ਸਕਦੇ ਜਿਸ ਤਰ੍ਹਾਂ ਅਸੀਂ ਪਹਿਲਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਕਦੀ ਲਾਈਟ ਵੀ ਨਹੀਂ ਜਾਂਦੀ ਸੀ, ਉਹ ਦਿਨ ਯਾਦ ਕਰੋ। ਅੱਜ ਤੱਕ ਕੀ ਆ, ਅੱਜ ਦਸ ਬੰਬ ਧਮਾਕੇ ਹੋ ਚੁੱਕੇ ਆ, ਅੱਜ ਫਿਰੌਤੀਆਂ ਦੇ ਕਾਲ ਆ ਰਹੇ ਆ, ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਮੈਂ ਸਮਝਦਾ ਕਿ ਆਪਾਂ ਹੁਣ ਸਮਾਂ ਆ ਗਿਆ ਇਹ ਸੋਚਣ ਦਾ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈਗੀ ਆ ਕਿ ਆਪਾਂ ਆਪਣੀ ਪਾਰਟੀ ਨੂੰ, ਆਪਣੀ ਖੇਤਰੀ ਪਾਰਟੀ ਨੂੰ ਮੌਕਾ ਦੇਣਾ। ਇੰਨਾ ਕਹਿੰਦਾ ਹੋਇਆ ਮੈਨੂੰ ਪੂਰਾ ਵਿਸ਼ਵਾਸ ਆ ਕਿ ਸਰਦਾਰ ਪ੍ਰਿਤਪਾਲ ਸਿੰਘ ਮੰਗਾ ਵਾਰਡ ਦੇ ਆਪਣੇ ਪੂਰੇ ਵਿਕਾਸ ਦੇ ਕੰਮ ਕਰਾਊਗਾ। ਜਿੱਥੇ ਸਾਡੀ ਲੋੜ ਹੋਊਗੀ ਅਸੀਂ ਇਹਨਾਂ ਦਿਨ ਰਾਤ ਖੜੇ ਆ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਇਲੈਕਸ਼ਨ ਸਾਥ ਦਿੱਤਾ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸ਼੍ਰੋਮਣੀ ਅਕਾਲੀ ਦਲ ਸਾਡੀ ਸੀਨੀਅਰ ਲੀਡਰਸ਼ਿਪ ਆਈ ਆ, ਉਹਨਾਂ ਦਾ ਧੰਨਵਾਦ ਕਰਦਾ। ਇੰਨਾ ਹੀ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗੁਰਮੁਖ ਸਿੰਘ ਜੀ ਦੱਸ ਰਹੇ ਸੀ ਵੀ ਵਾਰਡ ਨੰਬਰ ਦੀ ਭੰਨ ਤੋੜ ਕੀਤੀ, ਉਹ ਇਸ ਕਰਕੇ ਕੀਤੀ ਸੀ ਵੀ ਮੰਗਾ ਹੋਣੀ ਇਸ ਵਾਰਡ ਦੇ ਵਿੱਚੋਂ ਬਾਹਰ ਕਰ ਦਿੱਤੇ ਜਾਈਏ। ਕਿੱਥੇ ਨਹਿਰੂ ਨਗਰ, ਕਿੱਥੇ ਸ਼ੂਗਰ ਮਿਲ ਕਲੋਨੀ ਔਰ ਫਿਰ ਵਾਰਡ ਨੰਬਰ ਚਾਲੀ ਦੇ ਸਤਨਾਮਪੁਰਾ। ਪਰ ਸਤਨਾਮਪੁਰਾ ਦੇ ਜਿਹੜੇ ਲੋਕ ਨੇ, ਪੜ੍ਹੇ ਲਿਖੇ ਸੂਝਵਾਨ ਨੇ, ਉਹਨਾਂ ਨੇ ਇਸ ਗੱਲ ਨੂੰ ਸਮਝ ਲਿਆ ਕਿ ਚਾਲੀ ਨੰਬਰ ਵਾਰਡ ਦੇ ਸਤਨਾਮਪੁਰਾ ਦੀ ਮੈਜੋਰਟੀ ਵੋਟਰ ਜਿਹੜੇ ਨੇ, ਅਸੀਂ ਕਿੱਥੇ ਜਾਵਾਂਗੇ? ਠੀਕ ਆ, ਕੈਂਡੀਡੇਟ ਇਮਾਨਦਾਰ ਨੇ, ਬਹੁਤ ਵਧੀਆ ਨੇ, ਮੇਅਰ ਦੇ ਕੈਂਡੀਡੇਟ ਨੇ, ਪਰ ਸਾਨੂੰ ਕੰਮ ਕਰਨ ਲਈ ਤੇ ਜਾਣਾ ਪਊਗਾ ਨਾ ਨਹਿਰੂ ਨਗਰ ਜਾਂ ਸ਼੍ਰੀ ਹਰਗੋਬਿੰਦ ਨਗਰ ਉਹ ਰਹਿੰਦੇ ਨੇ। ਲੋਕਾਂ ਦੀ ਸੋਚ ਜਿਹੜੀ ਸੀ, ਬਹੁਤ ਵਧੀਆ ਸੋਚ, ਉਹਨਾਂ ਨੇ ਇਸ ਗੱਲ ਨੂੰ ਪਹਿਲ ਦਿੱਤੀ, ਨਹੀਂ ਅਸੀਂ ਆਪਣੇ ਮੁਹੱਲੇ ਦੇ ਕੈਂਡੀਡੇਟ ਨੂੰ, ਜਿਹਨੂੰ ਅਸੀਂ ਪਹਿਲਾਂ ਪਰਖਿਆ ਹੈ, ਜਿਨ੍ਹਾਂ ਦੀ ਪਤਨੀ ਪਹਿਲਾਂ ਆਲਰੇਡੀ ਕੰਮ ਕਰ ਰਹੀ ਹੈ, ਜਿਹੜੇ ਕੰਮ ਤੋਂ ਜਾਣੂ ਨੇ, ਉਹਨਾਂ ਨੂੰ ਉਹਨਾਂ ਨੇ ਵੱਧ ਤੋਂ ਵੱਧ ਸਪੋਰਟ ਦਿੱਤੀ।